ਸੋ ਉਹਨਾਂ ਦੇ ਜੀਵਨ ਬਾਰੇ ਵੀ ਆਪਾਂ ਥੋੜ੍ਹਾ ਜਿਹਾ ਅੱਜ ਉਹਨਾਂ ਦੇ ਚਰਨਾਂ ਤੇ ਨਮਸਕਾਰ ਕਰੀਏ, ਕਿਉਂਕਿ ਭਾਈ ਲਾਲੋ ਜੀ ਨੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ। ਭਾਈ ਲਾਲੋ ਜੀ ਉਹ ਗੁਰਸਿੱਖ ਨੇ ਜਿਨ੍ਹਾਂ ਦਾ ਨਾਮ ਬਾਣੀ ਦੇ ਵਿੱਚ ਆਉਂਦਾ। ਭਾਈ ਲਾਲੋ ਜੀ ਜਿਨ੍ਹਾਂ ਦਾ ਨਾਮ ਦੇਖੋ ਬਾਣੀ ਦੇ ਵਿੱਚ ਮਹਾਰਾਜ ਜੀ ਨੇ ਲਿਆ। ਕਿੰਨਾ ਪਿਆਰ ਹੋਵੇਗਾ ਸਤਿਗੁਰਾਂ ਦਾ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਭਾਈ ਲਾਲੋ ਜੀ ਦੇ ਨਾਲ। ਕਿਰਤੀ ਸਿੱਖ ਨੇ। ਜਾਤ ਕਰਕੇ ਜੇ ਆਪਾਂ ਵੇਖੀਏ, ਚਲੋ ਗੁਰਸਿੱਖ ਜਾਤ ਨਹੀਂ ਮੰਨਦੇ, ਪਰ ਜੇ ਦੁਨਿਆਵੀ ਤੌਰ ਤੇ ਦੇਖੀਏ ਉਹ ਤਰਖਾਣ ਨੇ, ਹੱਥੀਂ ਕਿਰਤ ਕਰਦੇ ਨੇ ਤੇ ਗਰੀਬ ਵੀ ਬਹੁਤ ਨੇ। ਪਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਜਾ ਕੇ ਨਿਵਾਜਿਆ। ਸਤਿਗੁਰਾਂ ਦੀ ਬਾਣੀ ਦੇ ਬਚਨ ਨੇ ਨਾ, ਮਹਾਰਾਜ ਜੀ ਨੇ ਦੇਖੋ ਜੋ ਬਚਨ ਕਹੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਜਾਂ ਦਸਾਂ ਪਾਤਸ਼ਾਹੀਆਂ ਨੇ ਜੋ ਆਪਣੇ ਮੁਖ ਤੋਂ ਬਚਨ ਕਹੇ, ਉਹਨਾਂ ਬਚਨਾਂ ਨੂੰ ਮਹਾਰਾਜ ਜੀ ਨੇ ਆਪਣੇ ਜੀਵਨ ਵਿੱਚ ਕਮਾਇਆ। ਆਪ ਵੀ ਮਹਾਰਾਜ ਜੀ ਨੇ ਕਮਾਇਆ ਤੇ ਆਪਣੇ ਗੁਰਸਿੱਖਾਂ ਨੂੰ ਵੀ ਕਿਹਾ ਕਿ ਤੁਸੀਂ ਇਹ ਬਚਨ ਕਮਾਓ। ਆਪਾਂ ਮਹਾਰਾਜ ਜੀ ਦੇ ਬਚਨ ਪੜ੍ਹਦੇ ਬਾਣੀ ਦੇ ਅੰਦਰ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਕਿ ਨੀਵਿਆਂ ਦੇ ਵਿੱਚੋਂ ਵੀ ਨੀਵੀਂ ਜਾਤ ਹੋਵੇ, ਪਰ ਕਹਿੰਦੇ ਜਿੱਥੇ ਨੀਚ ਸੰਭਾਲੇ ਜਾਂਦੇ ਨੇ ਨਾ, ਜਿੱਥੇ ਨੀਚ ਸਮਾਲੀਐ ਤਿੱਥੈ ਨਦਰ ਤੇਰੀ ਬਖਸ਼ੀਸ। ਕਿ ਵਾਹਿਗੁਰੂ ਜਿੱਥੇ ਨੀਵਿਆਂ ਨੂੰ ਸੰਭਾਲਿਆ ਜਾਂਦਾ ਨਾ, ਉੱਥੇ ਵਾਹਿਗੁਰੂ ਦੀ ਬਹੁਤ ਵੱਡੀ ਨਦਰ ਬਖਸ਼ਿਸ਼ ਹੁੰਦੀ ਹੈ। ਤੇ ਮਹਾਰਾਜ ਜੀ ਨੇ ਸੰਭਾਲਿਆ ਨੀਵਿਆਂ ਨੂੰ। ਇੱਕ ਨੀਵੇਂ ਜਿਹੜੇ ਊਂ ਵੀ ਗਰੀਬ ਸੀ, ਤਨ ਕਰਕੇ ਵੀ ਗਰੀਬ ਸੀ, ਇੱਕ ਅੰਦਰੋਂ ਵੀ ਜਿਨ੍ਹਾਂ ਦੇ ਅੰਦਰ ਗਰੀਬੀ ਸੀ, ਨਿਮਰਤਾ ਧਾਰਨ ਕੀਤੀ ਹੋਈ ਜਿਨ੍ਹਾਂ ਨੇ। ਤਾਂ ਹੀ ਸਤਿਗੁਰਾਂ ਨੂੰ ਦੇਖੋ ਗਰੀਬ ਨਿਵਾਜ ਕਿਹਾ ਜਾਂਦਾ ਨਾ। ਆਪਾਂ ਜਦੋਂ ਵੀ ਅਰਦਾਸ ਕਰਦੇ ਜਾਂ ਮਹਾਰਾਜ ਦਾ ਕੋਈ ਬਚਨ ਹੁੰਦਾ ਤੇ ਮਹਾਰਾਜ ਨੂੰ ਆਪਾਂ ਗਰੀਬ ਨਵਾਜ ਸਤਿਗੁਰੂ ਜੀ ਕਹਿੰਦੇ ਆ, ਗਰੀਬਾਂ ਨੂੰ ਨਿਵਾਜਣ ਵਾਲੇ। ਤੇ ਭਾਈ ਲਾਲੋ ਦੇ ਜਦੋਂ ਦੇਖੋ ਸਤਿਗੁਰਾਂ ਨੇ ਉਦਾਸੀਆਂ ਸ਼ੁਰੂ ਕੀਤੀਆਂ, ਸਿੱਧਾਂ ਨੇ ਪੁੱਛਿਆ ਮਹਾਰਾਜ ਜੀ ਨੂੰ ਕਿ ਮਹਾਰਾਜ ਉਦਾਸੀਆਂ ਕਿਉਂ ਕੀਤੀਆਂ ਤੁਸੀਂ? ਤਾਂ ਮਹਾਰਾਜ ਜੀ ਕਹਿੰਦੇ ਗੁਰਮੁਖ ਖੋਜਤ ਭਏ ਉਦਾਸੀ, ਕਿ ਗੁਰਮੁਖਾਂ ਨੂੰ ਲੱਭਣ ਵਾਸਤੇ ਅਸੀਂ ਉਦਾਸੀਆਂ ਕੀਤੀਆਂ ਵੀ ਗੁਰਮੁਖਾਂ ਨੂੰ ਲੱਭੀਏ ਜਾ ਕੇ, ਵੀ ਬੰਦਗੀ ਕਰਨ ਵਾਲਿਆਂ ਨੂੰ ਲੱਭੀਏ, ਉਹਨਾਂ ਨੂੰ ਲੱਭ ਕੇ ਦੁਨੀਆ ਵਿੱਚ ਪ੍ਰਗਟ ਕਰੀਏ ਵੀ ਬੰਦਗੀ ਕਰਨ ਵਾਲੇ ਜਿਹੜੇ ਪਿਛਲੇ ਕਈ ਜਨਮਾਂ ਦੇ ਵਾਹਿਗੁਰੂ ਦਾ ਸਿਮਰਨ ਕਰਦੇ ਆਉਂਦੇ, ਵਾਹਿਗੁਰੂ ਨਾਲ ਜੁੜੇ ਹੋਏ ਆ, ਉਹਨਾਂ ਦਾ ਭਲਾ ਕਰੀਏ। ਤਾਂ ਸਭ ਤੋਂ ਪਹਿਲਾਂ ਦੇਖਿਓ ਮਹਾਰਾਜ ਜੀ ਨੇ ਆਪਣਾ ਸਾਥੀ ਭਾਈ ਮਰਦਾਨੇ ਨੂੰ ਬਣਾਇਆ। ਉਹਨੂੰ ਵੀ ਲੋਕ ਨੀਵਾਂ ਹੀ ਕਹਿੰਦੇ ਸੀ, ਮਰਾਸੀ ਕਹਿੰਦੇ ਸੀ ਉਹਨੂੰ। ਉਹਨੂੰ ਸਾਥੀ ਬਣਾਇਆ ਤੇ ਲੋਕ ਗੁਰੂ ਨਾਨਕ ਸਾਹਿਬ ਜੀ ਨੂੰ ਕੁਰਾਹੀਆ ਕਹਿੰਦੇ ਸੀ ਵੀ ਕੁਰਾਹੀਆ ਇਹ, ਵੀ ਪੁੱਠੇ ਰਾਹ ਪਿਆ ਹੋਇਆ। ਤੇ ਜਦੋਂ ਮਹਾਰਾਜ ਜੀ ਨੇ ਪਹਿਲੀ ਉਦਾਸੀ ਸ਼ੁਰੂ ਕੀਤੀ ਨਾ, ਸੁਲਤਾਨਪੁਰ ਸਾਹਿਬ ਤੋਂ ਮਹਾਰਾਜ ਜੀ ਚੱਲੇ ਆ, ਤੇ ਸਭ ਤੋਂ ਪਹਿਲਾਂ ਮਹਾਰਾਜ ਜੀ ਸੈਦਪੁਰ ਗਏ, ਜਿਹਨੂੰ ਏਮਨਾਬਾਦ ਵੀ ਕਹਿੰਦੇ ਆ। ਤੇ ਉੱਥੇ ਭਾਈ ਲਾਲੋ ਦੇ ਘਰੇ ਗਏ ਮਹਾਰਾਜ। ਉੱਥੇ ਭਾਈ ਮਰਦਾਨਾ ਪੁੱਛਦਾ, ਮਹਾਰਾਜ ਇੱਥੇ ਆਪਾਂ ਕਿਉਂ ਆਏ? ਤੇ ਮਹਾਰਾਜ ਜੀ ਕਹਿਣ ਲੱਗੇ, ਮਰਦਾਨਿਆ ਚੱਲ ਤੈਨੂੰ ਇੱਕ ਆਪਣਾ ਭਗਤ ਮਿਲਾਉਂਦੇ ਆ। ਭਾਈ ਲਾਲੋ ਦੇ ਘਰੇ ਗਏ ਤੇ ਭਾਈ ਲਾਲੋ ਜਿਹੜਾ ਸੀ ਨਾ, ਆਪਣੇ ਘਰ ਦੇ ਵਿੱਚ ਹੀ ਦਸਾਂ ਨੌਹਾਂ ਦੀ ਕਿਰਤ ਕਰਦਾ ਸੀ, ਲੱਕੜ ਦਾ ਕੰਮ ਕਰਦਾ। ਤੇ ਭਾਈ ਲਾਲੋ ਉੱਥੇ ਕਿੱਲੇ ਘੜਦਾ ਪਿਆ। ਜਦੋਂ ਕਿੱਲੇ ਘੜੀ ਜਾਂਦਾ ਤੇ ਮਹਾਰਾਜ ਜੀ ਜਾ ਕੇ ਉਹਨੂੰ ਕਹਿੰਦੇ ਆ ਕਿ ਪੁਰਖਾ ਕੀ ਕਰਦਾ ਪਿਆ? ਹੁਣ ਦੇਖ ਤਾਂ ਮਹਾਰਾਜ ਜੀ ਨੇ ਲਿਆ ਸੀ, ਪਰ ਫਿਰ ਵੀ ਸਤਿਗੁਰੂ ਜੀ ਪੁੱਛਦੇ ਨੇ ਕੀ ਕਰਦਾ, ਜਿਵੇਂ ਆਪਾਂ ਵੀ ਪੁੱਛ ਲਈਦਾ। ਕਹਿਣ ਲੱਗਾ, ਮਹਾਂਪੁਰਸ਼ੋ ਕਿੱਲੇ ਘੜਦਾ ਪਿਆ। ਤੇ ਮਹਾਰਾਜ ਕਹਿਣ ਲੱਗੇ, ਸਾਰੀ ਉਮਰ ਕਿੱਲੇ ਹੀ ਘੜੀ ਜਾਏਗਾ ਹੁਣ, ਵੀ ਕੋਈ ਪਰਮਾਰਥ ਦੀ ਸੋਝੀ ਨਹੀਂ ਕਰਨੀ, ਵੀ ਸਾਰੀ ਉਮਰ ਕਿੱਲੇ ਹੀ ਘੜੀ ਜਾਣੇ। ਬਸ ਇੰਨਾ ਬਚਨ ਕਹਿਣ ਦੀ ਦੇਰ ਸੀ, ਉਹਨੂੰ ਸੂਝ ਆ ਗਈ, ਸੂਝ ਆ ਗਈ। ਉਹਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਚਨ ਕਿਹਾ ਹੋਵੇ ਤੇ ਸੂਝ ਕਿਉਂ ਨਾ ਆਵੇ। ਉਹਨੂੰ ਸਮਝ ਆ ਗਈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਵੀ ਇਹ ਕੰਮ ਦਾ ਕਿਤੇ ਕੰਮ ਆਉਣ ਵਾਲੇ ਹੀ ਨਹੀਂ ਸਾਡੇ। ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ, ਜਿਤ ਆਹਰ ਜਗ ਉਧਰੈ, ਵਿਰਲਾ ਬੂਝੈ ਕੋਏ। ਵੀ ਕੰਮ ਤਾਂ ਸਾਰੇ ਹੀ ਕਰਦੇ ਨੇ ਨਾ, ਪਰ ਉਹ ਕੰਮ ਦੀ ਸਾਨੂੰ ਸੋਝੀ ਨਹੀਂ ਜਿਹਦੇ ਕੰਮ ਕਰਕੇ ਸਾਡਾ ਲੋਕ ਤੇ ਪਰਲੋਕ ਸਵਾਰਿਆ ਜਾਣਾ, ਉਹਦੀ ਸੋਝੀ ਕਿਸੇ ਵਿਰਲੇ ਨੂੰ ਹੀ ਹੁੰਦੀ ਹੈ। ਭਾਈ ਲਾਲੋ ਜੀ ਨੂੰ ਸੋਝੀ ਆ ਗਈ। ਫਿਰ ਭਾਈ ਲਾਲੋ ਜੀ ਕਹਿਣ ਲੱਗੇ, ਮਹਾਰਾਜ ਮੇਰਾ ਜੀਵਨ ਸਫਲ ਕਰੋ। ਮਹਾਰਾਜ ਕਹਿੰਦੇ ਨਾਮ ਜਪਿਆ ਕਰ। ਹੋਰ ਧਰਮਸ਼ਾਲਾ ਬਣੀ ਉਹਦੇ ਘਰ ਦੇ ਵਿੱਚ, ਇਤਿਹਾਸ ਦੱਸਦਾ ਧਰਮਸ਼ਾਲਾ ਬਣ ਗਈ। ਸਵੇਰੇ ਸ਼ਾਮ ਉੱਥੇ ਬੰਦਗੀ ਹੋਣ ਲੱਗ ਪਈ, ਸੰਗਤ ਜੁੜਨ ਲੱਗ ਪਈ। ਤੇ ਮਹਾਰਾਜ ਦੇ ਮਹਾਰਾਜ ਜੀ ਬਹੁਤ ਸਮਾਂ ਭਾਈ ਲਾਲੋ ਜੀ ਦੇ ਕੋਲੇ ਰਹੇ। ਮਹਾਰਾਜ ਜੀ ਜਾਣ ਦੀ ਕਈ ਵਾਰ ਤਿਆਰੀ ਵੀ ਕਰਦੇ ਆ, ਪਰ ਭਾਈ ਲਾਲੋ ਜੀ ਹੱਥ ਜੋੜ ਕੇ ਰੱਖ ਲੈਂਦੇ। ਫਿਰ ਇਤਿਹਾਸ ਵਿੱਚ ਇਹ ਵੀ ਲਿਖਿਆ ਕਿ ਭਾਈ ਲਾਲੋ ਜੀ ਨੇ ਨਾ ਪ੍ਰਸ਼ਾਦਾ ਤਿਆਰ ਕੀਤਾ ਮਹਾਰਾਜ ਦੇ ਵਾਸਤੇ। ਜਦੋਂ ਮਹਾਰਾਜ ਪਹਿਲੇ ਦਿਨ ਗਏ, ਪ੍ਰਸ਼ਾਦਾ ਤਿਆਰ ਕੀਤਾ, ਬਾਜਰੇ ਦਾ ਪ੍ਰਸ਼ਾਦਾ ਨਾਲ ਸਾਗ। ਤੇ ਜਦੋਂ ਮਹਾਰਾਜ ਜੀ ਨੂੰ ਛਕਾਉਣ ਲੱਗਾ ਨਾ, ਤੇ ਮਹਾਰਾਜ ਨੂੰ ਕਹਿਣ ਲੱਗਾ, ਮਹਾਰਾਜ ਜੀ ਇਹ ਮੈਂ ਆਪਣੇ ਵਾਸਤੇ ਤਿਆਰ ਕੀਤਾ, ਤੁਹਾਡੇ ਵਾਸਤੇ ਮੈਂ ਸੁੱਚਾ ਚੌਂਕਾ ਕਰਕੇ ਦੁਬਾਰਾ ਪ੍ਰਸ਼ਾਦਾ ਤਿਆਰ ਕਰ ਦੇਣਾ, ਚੌਂਕਾ ਸੁੱਚਾ ਕਰ ਲਵਾਂ। ਕਿਉਂਕਿ ਉਹ ਮਹਾਰਾਜ ਜੀ ਨੂੰ ਉੱਚੀ ਜਾਤ ਦਾ ਜਾਣਦਾ ਸੀ ਵੀ ਮਹਾਰਾਜ ਉੱਚੀ ਕੁੱਲ ਦੇ ਵਿੱਚੋਂ ਨੇ, ਵੀ ਮਹਾਰਾਜ ਨੂੰ ਮੈਂ ਪ੍ਰਸ਼ਾਦਾ ਸੁੱਚਮਤਾ ਦੇ ਨਾਲ ਛਕਾਵਾਂ ਤਿਆਰ ਕਰਕੇ। ਤੇ ਮਹਾਰਾਜ ਜੀ ਉੱਥੇ ਕਹਿਣ ਲੱਗੇ, ਭਾਈ ਲਾਲੋ ਜਿਹੜਾ ਤੂੰ ਤਿਆਰ ਕੀਤਾ ਲੈ ਕੇ ਆ। ਜਿੱਥੇ ਭਗਤੀ ਕਰਨ ਵਾਲੇ ਹੁੰਦੇ ਨੇ ਨਾ, ਬੰਦਗੀ ਕਰਨ ਵਾਲੇ ਹੁੰਦੇ, ਜਿਨ੍ਹਾਂ ਨੇ ਬ੍ਰਹਮ ਨੂੰ ਪਛਾਣਿਆ, ਉਹਨਾਂ ਦੇ ਵਾਸਤੇ ਸਾਡਾ ਸਾਰੀ ਧਰਤੀ ਜਿਹੜੀ ਚੌਂਕਾ ਹੈ, ਇਹ ਸਾਰੀ ਧਰਤੀ ਮਹਾਰਾਜ ਕਹਿੰਦੇ ਸਾਡੇ ਵਾਸਤੇ ਚੌਂਕਾ ਹੀ ਹੈ, ਪਵਿੱਤਰ ਥਾਂ ਹੈ ਸਾਡੀ ਧਰਤੀ। ਤੇ ਜਿਹੜੇ ਬੰਦਗੀ ਕਰਨ ਵਾਲੇ ਜਿੱਥੇ ਰਹਿੰਦੇ ਨੇ ਨਾ, ਸੱਚ ਦੇ ਨਾਲ ਜੁੜੇ ਹੁੰਦੇ ਆ, ਉਹ ਜਗ੍ਹਾ ਸਾਰੀ ਸੁੱਚੀ ਹੀ ਹੁੰਦੀ ਹੈ। ਉੱਥੇ ਕੋਈ ਸੁੱਚ ਪਵਿੱਤਰਤਾ ਦੀ ਬਹੁਤੀ ਲੋੜ ਨਹੀਂ ਹੁੰਦੀ। ਜਿੱਥੇ ਸੱਚ ਨਾਲ ਜੁੜੇ ਹੋਏ ਲੋਕ ਬੈਠੇ ਹੁੰਦੇ, ਬੰਦਗੀ ਕਰਨ ਵਾਲੇ ਅਕਾਲ ਪੁਰਖ ਨਾਲ ਜੁੜੇ ਹੁੰਦੇ ਆ, ਉਹ ਜਗ੍ਹਾ ਸਾਰੀ ਪਵਿੱਤਰ ਹੀ ਹੁੰਦੀ ਹੈ। ਫਿਰ ਮਹਾਰਾਜ ਜੀ ਨੇ ਦੇਖੋ ਉੱਥੇ ਪ੍ਰਸ਼ਾਦਾ ਵੀ ਛਕਿਆ ਤੇ ਮਹਾਰਾਜ ਜੀ ਉਹਦੇ ਘਰੇ ਰਹਿੰਦੇ ਰਹੇ। ਲੋਕ ਭਾਈ ਲਾਲੋ ਨੂੰ ਬਹੁਤ ਤਾਨੇ ਮਿਹਣੇ ਮਾਰਦੇ, ਗੁਰੂ ਨਾਨਕ ਸਾਹਿਬ ਜੀ ਨੂੰ ਕੁਰਾਹੀਆ ਕਹਿੰਦੇ ਆ। ਤੇ ਭਾਈ ਲਾਲੋ ਨੇ ਇੱਕ ਵਾਰੀ ਮਹਾਰਾਜ ਨੂੰ ਕਹਿ ਵੀ ਦਿੱਤਾ ਕਿ ਮਹਾਰਾਜ ਤੁਸੀਂ ਚਲੇ ਜਾਓ, ਮੇਰੇ ਕੋਲੋਂ ਇਹ ਸ਼ਬਦ ਨਹੀਂ ਸਹਾਰੇ ਜਾਂਦੇ, ਲੋਕ ਬਹੁਤ ਹੀ ਬੇਅਦਬੀ ਦੇ, ਨਿਰਾਦਰੀ ਦੇ ਸ਼ਬਦ ਬੋਲਦੇ ਤੁਹਾਨੂੰ, ਮੇਰੇ ਕੋਲੋਂ ਸ਼ਬਦ ਨਹੀਂ ਸਹੇ ਜਾਂਦੇ, ਮਹਾਰਾਜ ਤੁਸੀਂ ਚਲੇ ਜਾਓ। ਤੇ ਮਹਾਰਾਜ ਕਹਿਣ ਲੱਗੇ, ਭਾਈ ਲਾਲੋ ਅਸੀਂ ਨਹੀਂ ਜਾਣਾ, ਲੋਕਾਂ ਦੇ ਮਗਰ ਥੋੜਾ ਤੂੰ ਲੱਗਣਾ ਕਿਤੇ, ਕਹੀ ਜਾਣਦੇ ਜੋ ਕਹਿੰਦੇ ਨੇ, ਜੋ ਸਾਡਾ ਪਿਆਰ ਹੈ, ਪਿਛਲੇ ਜਨਮ ਦਾ ਤੂੰ ਸਾਡਾ ਭਗਤ ਹੈ, ਅਸੀਂ ਤੇਰੇ ਨਾਲ ਹੈ, ਜੋ ਲੋਕ ਕਹਿੰਦੇ ਨੇ ਕਹਿਣ ਦੇ, ਉਹਨਾਂ ਦੀ ਗੱਲ ਨਹੀਂ ਤੂੰ ਸੁਣਨੀ ਕਿਸੇ ਦੀ, ਤੂੰ ਭਜਨ ਬੰਦਗੀ ਕਰਿਆ ਕਰ। ਫਿਰ ਜਿਸ ਦਿਨ ਕਹਿੰਦੇ ਮਹਾਰਾਜ ਜੀ ਨੂੰ ਪ੍ਰੇਮ ਦੇ ਨਾਲ ਇਹਨੇ ਇੱਕ ਦਿਨ ਪ੍ਰਸ਼ਾਦਾ ਛਕਾਇਆ ਨਾ, ਤੇ ਮਹਾਰਾਜ ਜੀ ਨੇ ਪ੍ਰਸ਼ਾਦਾ ਛਕਦਿਆਂ ਹੀ ਇਹਦੇ ਸਿਰ ਤੇ ਹੱਥ ਰੱਖਿਆ ਭਾਈ ਲਾਲੋ ਦੇ, ਭਾਈ ਲਾਲੋ ਦੇ ਸਿਰ ਤੇ ਹੱਥ ਰੱਖਿਆ, ਇਹਦੇ ਕਪਾਟ ਖੋਲ ਦਿੱਤੇ, ਸਾਰੀ ਸੋਝੀ ਦੇ ਦਿੱਤੀ ਇਹਨੂੰ, ਪਿਛਲੇ ਜਨਮਾਂ ਦੀ ਵੀ ਸੋਝੀ, ਭਵਿੱਖ ਦੀ ਵੀ, ਪਿਛਲੀ ਵੀ, ਸਾਰੀ ਸੋਝੀ ਕਰਾ ਦਿੱਤੀ, ਅਗਮ ਦੀ ਸੋਝੀ, ਆਗਮ ਨਿਗਮ ਦੀ ਸੋਝੀ ਕਰਾ ਦਿੱਤੀ। ਮਹਾਰਾਜ ਨੇ ਵਿਖਾ ਦਿੱਤਾ ਕਿ ਤੂੰ ਕਿੰਨੇ ਕਿ ਪਿਛਲੇ ਜਨਮਾਂ 'ਚ ਕਿੱਡਾ ਵੱਡਾ ਭਗਤ ਰਿਹਾ ਤੂੰ ਸਾਡਾ। ਸਾਰੀ ਸੋਝੀ ਆ ਗਈ, ਮਹਾਰਾਜ ਦੇ ਚਰਨਾਂ ਨਾਲ ਹੀ ਲਪਟ ਗਿਆ। ਫਿਰ ਬੰਦਗੀ ਦੇ ਵਿੱਚ, ਰਸ ਦੇ ਵਿੱਚ ਗੰਡੂੰਦ ਹੋ ਗਿਆ ਮਹਾਰਾਜ ਦੇ ਪ੍ਰੇਮ ਦੇ ਵਿੱਚ। ਫਿਰ ਕਦੇ ਨਹੀਂ ਡੋਲਿਆ ਭਾਈ ਲਾਲੋ, ਜਦੋਂ ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ। ਫਿਰ ਲੋਕ ਗੱਲਾਂ ਕਰੀ ਜਾ, ਉਹਨਾਂ ਦੀਆਂ ਧਿਆਨ ਹੀ ਨਹੀਂ ਦਿੰਦਾ, ਕਿਉਂਕਿ ਆਨੰਦ ਦੀ ਅਵਸਥਾ ਜਿਹੜੀ ਸੀ ਮਹਾਰਾਜ ਨੇ ਉਹਨੂੰ ਬਖਸ਼ਿਸ਼ ਕਰ ਦਿੱਤੀ। ਫਿਰ ਉੱਥੋਂ ਦੇ ਹੀ ਰਹਿਣ ਵਾਲੇ ਇੱਕ ਜ਼ਾਲਮ ਖਾਂ ਸੀ, ਜਿਹੜਾ ਬੜਾ ਹੀ ਜ਼ਾਲਮ ਸੀ, ਨਾਮ ਵੀ ਉਹਦਾ ਜ਼ਾਲਮ ਖਾਂ ਤੇ ਹੈ ਵੀ ਜ਼ਾਲਮ ਸੀ। ਉਹਦਾ ਹੀ ਇੱਕ ਕਹਿੰਦੇ ਗਾਂਹ ਰੱਖਿਆ ਹੋਇਆ ਨੌਕਰ ਸੀ, ਜਿਹਨੂੰ ਆਪਾਂ ਇਤਿਹਾਸ ਦੇ ਵਿੱਚ ਮਲਕ ਭਾਗੋ ਕਹਿੰਦੇ। ਉਹ ਮਲਕ ਭਾਗੋ ਵੀ ਜਿਹੜਾ ਲੋਕਾਂ ਦੇ ਨਾਲ ਬਹੁਤ ਹੀ ਨਾ ਇਨਸਾਫੀ ਕਰਿਆ ਕਰਦਾ ਸੀ। ਇਨਸਾਫ ਕਰਨ ਵੇਲੇ ਪਤਾ ਕੀ ਕਰਦਾ ਸੀ, ਜਿਹੜਾ ਬਹੁਤ ਜ਼ਿਆਦਾ ਵੱਢੀ ਦੇ ਦਿੰਦਾ ਸੀ ਨਾ, ਰਿਸ਼ਵਤ ਦੇ ਦਿੰਦਾ ਸੀ, ਉਹਦੇ ਹੱਕ ਦੇ ਵਿੱਚ ਇਨਸਾਫ ਕਰ ਦਿਆ ਕਰਦਾ ਸੀ। ਤੇ ਜਿਹੜਾ ਕੋਈ ਵੱਡੀ ਰਿਸ਼ਵਤ ਨਹੀਂ ਦੇ ਸਕਦਾ ਸੀ, ਭਾਵੇਂ ਉਹ ਸੱਚਾ ਹੀ ਹੁੰਦਾ ਸੀ, ਉਹਨੂੰ ਝੂਠਾ ਕਰ ਦਿਆ ਕਰਦਾ ਸੀ। ਇਸ ਤਰ੍ਹਾਂ ਦਾ ਸੀ ਮਲਕ ਭਾਗੋ। ਲੋਕਾਂ ਦਾ ਲਹੂ ਪੀਂਦਾ ਸੀ, ਮਾੜੇ ਕਰਮ ਕਰਦਾ ਸੀ, ਬੇਇਨਸਾਫੀਆਂ ਕਰਦਾ ਸੀ, ਨਿਆਂ ਨਹੀਂ ਕਰਦਾ ਸੀ, ਤੇ ਲੋਕ ਉਹਦੇ ਤੋਂ ਡਰਦੇ ਸੀ। ਉਹਨੇ ਬ੍ਰਹਮ ਭੋਜ ਕੀਤਾ ਚਾਰੇ ਵਰਨਾਂ ਦੇ ਵਾਸਤੇ, ਆਪਣੀ ਕਮਾਈ ਨੂੰ। ਕਈ ਵਾਰ ਹੁੰਦਾ ਨਾ ਮਨੁੱਖ ਦਸਾਂ ਨੌਹਾਂ ਦੀ ਕਿਰਤ ਕਰਦਾ ਨਹੀਂ, ਮਾੜੇ ਕਰਮ ਕਰਦਾ, ਦੋ ਨੰਬਰ ਦੇ ਧੰਦੇ ਕਰਕੇ ਸੋਚਦਾ ਸ਼ਾਇਦ ਮੈਂ ਗੁਰੂ ਘਰ ਕੋਈ ਜਾਂ ਬ੍ਰਹਮ ਭੋਜ, ਕੋਈ ਲੰਗਰ, ਕੋਈ ਭੰਡਾਰਾ ਕਰਦੇ ਆ, ਇਹਦੇ ਨਾਲ ਮੇਰੀ ਕਿਰਤ ਸੁੱਚੀ ਹੋ ਜਾਵੇਗੀ। ਉਵੇਂ ਹੀ ਇਹ ਮਲਕ ਭਾਗੋ ਕਰਦਾ ਸੀ। ਇਹਨੇ ਹੁਣ ਭੰਡਾਰਾ ਕੀਤਾ, ਬ੍ਰਹਮ ਭੋਜ ਕੀਤਾ, ਸਾਰੇ ਚਾਰਾਂ ਵਰਨਾਂ ਨੂੰ ਸੱਦਿਆ ਤੇ ਜਦੋਂ ਚਾਰਾਂ ਵਰਨਾਂ ਨੂੰ ਸੱਦਿਆ ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨਹੀਂ ਆਏ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨਾ ਨਹੀਂ ਆਏ ਨਾ, ਤੇ ਫਿਰ ਇਹ ਮਹਾਰਾਜ ਜੀ ਨੂੰ ਸੁਨੇਹਾ ਭੇਜਿਆ ਨੇ ਦੁਬਾਰਾ, ਸਿਪਾਹੀ ਭੇਜਿਆ ਇੱਕ ਅਹਿਲਕਾਰ ਆਪਣਾ। ਉਹ ਮਹਾਰਾਜ ਜੀ ਨੂੰ ਜਾ ਕੇ ਕਹਿੰਦਾ ਕਿ ਤੁਸੀਂ ਤੁਹਾਨੂੰ ਮਲਕ ਭਾਗੋ ਸੱਦਦਾ। ਤੇ ਮਹਾਰਾਜ ਜੀ ਅੱਗੋਂ ਕਹਿੰਦੇ ਕਿ ਤੁਸੀਂ ਤੇ ਚਾਰੇ ਵਰਨਾਂ ਦੇ ਵਾਸਤੇ ਜਿਹੜਾ ਹੈ ਬ੍ਰਹਮ ਭੋਜ ਕੀਤਾ, ਤੇ ਮਹਾਰਾਜ ਕਹਿੰਦੇ ਮੇਰਾ ਤਾਂ ਕੋਈ ਵਰਨ ਹੀ ਨਹੀਂ ਹੈਗਾ। ਮਹਾਰਾਜ ਕਹਿੰਦੇ ਨਾ ਮੈਂ ਖੱਤਰੀ ਹਾਂ, ਨਾ ਮੈਂ ਬ੍ਰਾਹਮਣ ਹਾਂ, ਨਾ ਮੈਂ ਸੂਦਰ ਹਾਂ, ਨਾ ਮੈਂ ਵੈਸ ਹਾਂ, ਮੇਰਾ ਤਾਂ ਕੋਈ ਵਰਨ ਹੀ ਨਹੀਂ, ਤੇ ਮੈਂ ਉਹਦੇ ਵਿੱਚ ਕਿਉਂ ਜਾਵਾਂ? ਜਦੋਂ ਮਹਾਰਾਜ ਜੀ ਨੇ ਜਵਾਬ ਦੇ ਦਿੱਤਾ, ਫਿਰ ਉਹਨੇ ਆਪਣੇ ਸਿਪਾਹੀ ਭੇਜੇ ਵੀ ਫੜ ਕੇ ਲਿਆਓ ਮਹਾਰਾਜ ਜੀ ਨੂੰ। ਫਿਰ ਮਹਾਰਾਜ ਜੀ ਨੂੰ ਲੈ ਕੇ ਗਏ ਉਹ। ਮਹਾਰਾਜ ਜੀ ਨੇ ਭਾਈ ਲਾਲੋ ਨੂੰ ਵੀ ਕਹਿ ਦਿੱਤਾ ਕਿ ਭਾਈ ਜਿਹੜਾ ਬਾਜਰੇ ਦਾ ਪ੍ਰਸ਼ਾਦਾ ਜਾਂ ਉਹਨੂੰ ਲੈ ਕੇ ਆ ਤੂੰ। ਜਦੋਂ ਮਹਾਰਾਜ ਜੀ ਗਏ, ਉਹ ਕਹਿਣ ਲੱਗਾ ਮਹਾਰਾਜ ਨੂੰ, ਤੁਸੀਂ ਬ੍ਰਹਮ ਭੋਜ ਵਿੱਚ ਕਿਉਂ ਨਹੀਂ ਆਏ? ਤੁਸੀਂ ਕੁਰਾਹੀਏ ਹੋ, ਪੁੱਠੇ ਰਾਹ ਪਏ ਹੋ, ਉੱਚੀ ਜਾਤੀ ਦੇ ਹੋ, ਉੱਚੀ ਜਾਤੀ ਦੇ ਹੋ ਕੇ ਨਾਲ ਇੱਕ ਮਰਾਸੀ ਨੂੰ ਰੱਖਿਆ ਹੋਇਆ ਤੇ ਇੱਕ ਤੁਸੀਂ ਭਾਈ ਲਾਲੋ ਜਿਹੜਾ ਨੀਵੀਂ ਜਾਤ ਦਾ ਉਹਦੇ ਘਰੇ ਭੋਜਨ ਪਾਉਂਦੇ, ਉਹਦੇ ਘਰੇ ਭੋਜਨ ਛਕਦੇ ਹੋ ਜਾ ਕੇ। ਵੀ ਮੇਰਾ ਬ੍ਰਹਮ ਭੋਜ ਤੁਸੀਂ ਛਕਦੇ ਨਹੀਂ, ਉਹਦੇ ਘਰੇ ਜਾ ਕੇ ਭੋਜਨ ਛਕਦੇ ਹੋ ਜਿਹੜਾ ਨੀਵੀਂ ਜਾਤ ਦਾ। ਤੇ ਭਾਈ ਮਰਦਾਨੇ ਨੂੰ ਨਾਲ ਰੱਖਿਆ ਹੋਇਆ ਤੁਸੀਂ, ਇੱਕ ਮਰਾਸੀ ਨੂੰ ਨਾਲ ਲਈ ਫਿਰਦੇ ਤੁਸੀਂ, ਤੁਸੀਂ ਤਾਂ ਕੁਰਾਹੀਏ ਹੋ, ਪੁੱਠੇ ਰਾਹ ਪਏ ਹੋਏ, ਰਾਹ ਛੱਡੋ, ਇਹੋ ਰਾਹ ਛੱਡ ਕੇ ਤੁਸੀਂ ਸਿੱਧੇ ਰਾਹ ਤੇ ਚੱਲੋ। ਤਾਂ ਉਹ ਮਹਾਰਾਜ ਜੀ ਕਹਿਣ ਲੱਗੇ ਵੀ ਮਹਾਰਾਜ ਨੂੰ ਕਹਿੰਦਾ ਮਲਕ ਭਾਗੋ ਕਿ ਤੁਸੀਂ ਮੇਰਾ ਭੋਜ ਕਿਉਂ ਨਹੀਂ ਅੰਗੀਕਾਰ ਕਰਦੇ? ਮਹਾਰਾਜ ਕਹਿਣ ਲੱਗੇ ਵੀ ਤੇਰਾ ਜਿਹੜਾ ਭੋਜਨ ਹੈ ਨਾ, ਸਹੀ ਨਹੀਂ ਭੋਜਨ ਹੈਗਾ, ਇਹ ਮਹਾਂਪੁਰਸ਼ਾਂ ਦੇ ਖਾਣ ਵਾਲਾ ਭੋਜਨ ਨਹੀਂ ਹੈ। ਪਰ ਜਦੋਂ ਗੱਲਾਂ ਬਾਤਾਂ ਦੇ ਨਾਲ ਨਾ ਸਮਝਿਆ, ਫਿਰ ਮਹਾਰਾਜ ਨੇ ਕਿਹਾ ਵੀ ਆਪਣਾ ਭੋਜਨ ਲਿਆ, ਜਿਹੜੀਆਂ ਤੂੰ ਕਚੌਰੀਆਂ ਪੂਰੀਆਂ ਛੋਲੇ ਬਣਾਏ ਹੋਏ ਲਿਆ। ਮਹਾਰਾਜ ਕਹਿੰਦੇ ਇੱਕ ਪਾਸੇ ਮਹਾਰਾਜ ਜੀ ਨੇ ਆਪਣੇ ਹੱਥ ਵਿੱਚ ਮਲਕ ਭਾਗੋ ਦਾ ਭੋਜਨ ਲਿਆ, ਇੱਕ ਹੱਥ ਵਿੱਚ ਭਾਈ ਲਾਲੋ ਦੇ ਹੱਥ ਦੀ ਪਕਾਇਆ ਹੋਇਆ ਉਹਦਾ ਪ੍ਰਸ਼ਾਦਾ ਸੀ ਜਿਹੜਾ ਉਹ ਲਿਆ। ਸਤਿਗੁਰਾਂ ਨੇ ਜਦੋਂ ਨਿਚੋੜਿਆ, ਭਾਈ ਲਾਲੋ ਦੀ ਜਿਹੜੀ ਦਸਾਂ ਨੌਹਾਂ ਦੀ ਕਿਰਤ ਸੀ ਨਾ, ਉਹਦੇ ਵਿੱਚੋਂ ਦੁੱਧ ਨਿਕਲਿਆ ਤੇ ਦੂਜਿਆਂ ਦੇ ਵਿੱਚੋਂ ਲਹੂ ਨਿਕਲਿਆ। ਮਹਾਰਾਜ ਕਹਿਣ ਲੱਗੇ ਆਹ ਦੇਖ, ਭਾਈ ਲਾਲੋ ਦੀ ਕਿਰਤ ਸੁੱਚੀ ਹੈ, ਤੇਰੀ ਕਿਰਤ ਸੁੱਚੀ ਨਹੀਂ, ਤੂੰ ਗਰੀਬਾਂ ਦਾ ਲਹੂ ਪੀਤਾ, ਵੱਢੀ ਲੈ ਕੇ ਹੱਕ ਗਵਾਏ, ਵੀ ਵੱਢੀਆਂ ਲੈ ਲੈ ਕੇ, ਰਿਸ਼ਵਤਾਂ ਲੈ ਲੈ ਕੇ ਤੂੰ ਜਿਹੜਾ ਹੈ ਝੂਠੇ ਬੰਦੇ ਉਹ ਸੱਚੇ ਕਰਦਾ ਰਿਹਾ, ਤੂੰ ਜ਼ਾਲਮ ਬੰਦਾ ਹੈ, ਤੇਰੀ ਬਿਰਤੀ ਠੀਕ ਨਹੀਂ ਹੈਗੀ, ਤੇਰੀ ਕਮਾਈ ਵੀ ਸੁੱਚੀ ਨਹੀਂ ਹੈਗੀ। ਇਸ ਕਰਕੇ ਜਿਹੜਾ ਵੀ ਇਸ ਭੋਜਨ ਨੂੰ ਖਾਵੇਗਾ ਉਹਦਾ ਮਨ ਨਹੀਂ ਟਿਕੇਗਾ ਕਦੇ ਵੀ। ਜੇ ਦਸਾਂ ਨੌਹਾਂ ਦੀ ਕਿਰਤ ਕਰਕੇ ਆਪਾਂ ਦੇਖਿਓ ਪ੍ਰਸ਼ਾਦਾ ਪਾਣੀ ਛਕਾਂਗੇ, ਸਾਡਾ ਮਨ ਕਰੇਗਾ ਭਜਨ ਬੰਦਗੀ ਕਰਨ ਨੂੰ। ਪਰ ਜੇ ਅਸੀਂ ਕਿਸੇ ਦਾ ਗਲਾ ਵੱਢ ਕੇ ਕਮਾਈ ਕਰਾਂਗੇ ਨਾ, ਗਲਾ ਵੱਢ ਕੇ, ਫਿਰ ਉਹਦਾ ਪ੍ਰਸ਼ਾਦਾ ਪਾਣੀ ਛਕਾਂਗੇ, ਉਹ ਸਾਡਾ ਮਨ ਨਹੀਂ ਕਦੇ ਟਿਕਣ ਦੇਵੇਗਾ।
ਸਾਡਾ ਮਨ ਨਹੀਂ ਕਦੇ ਵੀ ਟਿਕਣ ਦੇਵੇਗਾ। ਮਹਾਰਾਜ ਜੀ ਨੇ ਉਹਨੂੰ ਸਮਝਾਇਆ। ਫਿਰ ਦੇਖਿਓ ਭਾਈ ਲਾਲੋ ਦੇ ਘਰੇ ਮਹਾਰਾਜ ਗਏ, ਫਿਰ ਭਾਈ ਲਾਲੋ ਤੋਂ ਮਹਾਰਾਜ ਜੀ ਅੱਗੇ ਫਿਰ ਚਲੇ ਗਏ। ਫਿਰ ਸਤਿਗੁਰੂ ਜੀ ਦੁਬਾਰਾ ਜਦੋਂ ਮੱਕੇ ਮਦੀਨੇ ਗਏ ਆ ਨਾ, ਮੱਕੇ ਮਦੀਨੇ ਤੋਂ ਬਾਅਦ ਦੁਬਾਰਾ ਮਹਾਰਾਜ ਫਿਰ ਸੈਦਪੁਰ ਗਏ, ਏਮਨਾਬਾਦ, ਭਾਈ ਲਾਲੋ ਦੇ ਘਰੇ। ਉੱਥੇ ਜਾ ਕੇ ਫਿਰ ਮਹਾਰਾਜ ਜੀ ਨੇ ਭਾਈ ਲਾਲੋ ਨੂੰ ਕਿਹਾ ਕਿ ਲਾਲੋ ਹੁਣ ਸਮਾਂ ਆ ਗਿਆ, ਲੋਕਾਂ ਨੂੰ ਜਗਾਈਏ, ਕਿਉਂਕਿ ਮਹਾਰਾਜ ਜੀ ਵੇਖ ਕੇ ਆਏ ਸੀ ਸਭ ਕੁਝ, ਤੇ ਮਹਾਰਾਜ ਨੂੰ ਪਤਾ ਲੱਗਦਾ ਪਿਆ ਸੀ ਜਿਹੜਾ ਬਾਬਰ ਆ ਉਹ ਚੜ੍ਹ ਕੇ ਆ ਰਿਹਾ। ਤੇ ਪਰ ਮਹਾਰਾਜ ਜੀ ਨੇ ਉੱਥੇ ਭਵਿੱਖਬਾਣੀ ਵੀ ਕੀਤੀ, ਆਉਣ ਵਾਲੇ ਸਮੇਂ ਬਾਰੇ ਦੱਸਿਆ। ਇਹ ਬਚਨ ਕੀਤੇ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ ਵੇ ਲਾਲੋ, ਪਾਪ ਕੀ ਜੰਜ ਲੈ ਕਾਬਲੋਂ ਧਾਇਆ ਜੋਰੀ ਮੰਗੈ ਦਾਨ ਵੇ ਲਾਲੋ। ਕਿ ਪਾਪ ਦੀ ਜੰਜ ਲੈ ਕਰਕੇ ਕਾਬਲ ਤੋਂ ਬਾਬਰ ਚੜ੍ਹ ਕਰਕੇ ਆਵੇਗਾ। ਤੇ ਉਹ ਬਾਬਰ ਬਾਣੀ ਆਸਾ ਰਾਗ ਦੇ ਵਿੱਚ ਸ਼ਬਦ ਆ ਸਾਰਿਆਂ ਦੇ ਵੀ, ਜਿਹੜੇ ਲੋਕ ਹੰਕਾਰ ਵਿੱਚ ਮੱਤੇ ਹੋਏ ਸੀ, ਪਠਾਨ ਸੀ ਜਿਹੜੇ, ਅਮੀਰ ਸੀ, ਹਾਕਮ ਲੋਕ ਸੀ ਨਾ, ਤੇ ਮਹਾਰਾਜ ਜੀ ਨੇ ਉਹਨਾਂ ਨੂੰ ਕਿਹਾ ਸੀ ਕਿ ਦੇਖਿਓ ਇਹਨਾਂ ਨੂੰ ਹੁਣ ਸਜ਼ਾਵਾਂ ਮਿਲਣਗੀਆਂ। ਹਿੰਦੁਸਤਾਨ ਟੁਕ ਟੁਕ ਹੋਤੀ, ਵੀ ਟੋਟੇ ਟੋਟੇ ਹੋਵੇਗਾ ਹਿੰਦੁਸਤਾਨ, ਇੱਥੇ ਟੁਕੜੇ ਟੁਕੜੇ ਕਰ ਦਿੱਤੇ ਜਾਣਗੇ ਲੋਕਾਂ ਦੇ ਸਰੀਰਾਂ ਦੇ। ਜਿਨ੍ਹਾਂ ਮਾਂਗਾਂ ਦੇ ਵਿੱਚ ਸੰਧੂਰ ਪਾਉਂਦੇ ਸੀ ਉਹ ਸਿਰ ਵੱਢ ਦਿੱਤੇ ਜਾਣਗੇ। ਜਿਹੜੇ ਵਾਲਾਂ ਨੂੰ ਸੁਗੰਧੀਆਂ ਲਾ ਲਾ ਕੇ ਵਾਹੁੰਦੀਆਂ ਸੀ ਬੀਬੀਆਂ, ਵੀ ਭਾਵ ਕਿ ਜਿਨ੍ਹਾਂ ਨੇ ਪ੍ਰਮਾਤਮਾ ਦੀ ਬੰਦਗੀ ਨਹੀਂ ਕੀਤੀ, ਪਰਮੇਸ਼ਰ ਬਾਬਰ ਬਾਣੀ ਫਿਰ ਗਈ ਕੋਈ ਨਾ ਰੋਟੀ ਖਾਏ, ਵੀ ਬਾਬਰ ਦੀ ਬਾਣੀ ਆਵੇਗੀ ਵੀ ਕਿਸੇ ਨੂੰ ਰੋਟੀ ਪ੍ਰਸ਼ਾਦੇ ਦੀ ਚਿੰਤਾ ਹੀ ਨਹੀਂ ਰਹੇਗੀ, ਭਾਵ ਕੋਈ ਖਾਣ ਜੋਗਾ ਹੀ ਨਹੀਂ ਰਹੇਗਾ। ਤੇ ਇਸ ਤਰ੍ਹਾਂ ਕਹਿੰਦੇ ਵੀ ਫਿਰ ਜਦੋਂ ਬਾਬਰ ਬਾਣੀ ਫਿਰੀ ਸੀ ਨਾ, ਤੇ ਮਹਾਰਾਜ ਕਹਿੰਦੇ ਕਿਉਂ ਇਹ ਫਿਰੀ? ਕਿਉਂਕਿ ਇਹਨਾਂ ਨੇ ਸਮਾਂ ਲੰਘਾ ਲਿਆ, ਪਰਮੇਸ਼ਰ ਦੀ ਬੰਦਗੀ ਨਹੀਂ ਕੀਤੀ, ਨਾਮ ਨਹੀਂ ਜਪਿਆ, ਸਿਮਰਨ ਨਹੀਂ ਕੀਤਾ। ਸਿਮਰਨ ਨਾ ਕਰਨ ਕਰਕੇ, ਪਰਮੇਸ਼ਰ ਦੀ ਬੰਦਗੀ ਨਾ ਕਰਨ ਕਰਕੇ, ਤਾਂ ਕਰਕੇ ਮਹਾਰਾਜ ਨੇ ਬਾਣੀ ਅੰਦਰ ਲਿਖਿਆ ਸੀ, ਅੱਗੋਂ ਦੇ ਜੇ ਚੇਤੀਏ ਤੇ ਕਾਇਤ ਮਿਲੈ ਸਜਾਏ। ਜੇ ਪਹਿਲਾਂ ਹੀ ਪਰਮੇਸ਼ਰ ਨੂੰ ਚੇਤੇ ਰੱਖੀਏ ਫਿਰ ਸਜ਼ਾ ਸਾਨੂੰ ਕਾਹਤੋਂ ਮਿਲੇ? ਵੀ ਹੁਣ ਸੁੱਖ ਮਿਲ ਗਏ, ਪਦਾਰਥ ਮਿਲ ਗਏ, ਜ਼ਮੀਨਾਂ ਜਾਇਦਾਦਾਂ ਮਾਇਆ ਮਿਲ ਗਈ, ਪਰ ਰੱਬ ਨੂੰ ਭੁੱਲ ਗਏ, ਪਰਮੇਸ਼ਰ ਨੂੰ ਭੁੱਲ ਗਏ। ਤੇ ਜਿਹੜੇ ਪਰਮੇਸ਼ਰ ਨੂੰ ਭੁੱਲ ਜਾਂਦੇ ਫਿਰ ਉਹਨਾਂ ਨੂੰ ਸਜ਼ਾ ਦੇਣ ਵਾਸਤੇ ਵਾਹਿਗੁਰੂ ਕੋਈ ਨਾ ਕੋਈ ਤਰੀਕਾ ਅਪਣਾਉਂਦਾ ਫਿਰ ਆਪਣਾ। ਫਿਰ ਏਮਨਾਬਾਦ ਦੇ ਉੱਤੇ ਹਮਲਾ ਕੀਤਾ ਬਾਬਰ ਨੇ। ਭਾਈ ਲਾਲੋ ਨੇ ਇਮਾਨ ਦ੍ਰਿੜ ਕਰਾਇਆ ਲੋਕਾਂ ਨੂੰ, ਧਰਮਸ਼ਾਲਾ ਬਣੀ ਹੋਈ ਸੀ ਉੱਥੇ, ਲੋਕਾਂ ਨੂੰ ਸੁਚੇਤ ਕੀਤਾ, ਜਿਹੜੇ ਮਹਾਰਾਜ ਦੀ ਗੱਲ ਮੰਨ ਕੇ ਭਜਨ ਬੰਦਗੀ ਕਰਦੇ ਰਹੇ ਉਹ ਬਚ ਗਏ। ਪਰ ਫਿਰ ਵੀ ਦੇਖਿਓ ਬਾਬਰ ਨੇ ਸਾਰਿਆਂ ਨੂੰ ਜੇਲ੍ਹ ਵਿੱਚ ਪਾਇਆ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਵੀ ਜੇਲ੍ਹ 'ਚ ਗਏ, ਆਪ ਬੰਦੀ ਬਣੇ ਪਰ ਬੰਦ ਖਲਾਸੀ ਕਿਸੇ ਦੀ ਕਰਨ ਵਾਸਤੇ। ਫਿਰ ਜੇਲ੍ਹ ਵਿੱਚ ਚੱਕੀਆਂ ਪੀਸਣ ਵਾਸਤੇ ਦਿੱਤੀਆਂ ਗਈਆਂ। ਉਹ ਚੱਕੀਆਂ ਜਦੋਂ ਆਪਣੇ ਆਪ ਚੱਲੀਆਂ, ਬਾਬਰ ਵੀ ਆਇਆ, ਮਹਾਰਾਜ ਨੂੰ ਮਿਲਿਆ, ਮਹਾਰਾਜ ਜੀ ਨੂੰ ਕਹਿਣ ਲੱਗਾ ਤੁਹਾਨੂੰ ਮੈਂ ਛੱਡ ਦਿੰਨਾ, ਤੂੰ ਖੁਦਾ ਦਾ ਰੂਪ ਹੈ। ਮਹਾਰਾਜ ਨੂੰ ਕਹਿੰਦਾ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੂੰ ਕਹਿਣ ਲੱਗਾ ਕਿ ਮਹਾਰਾਜ ਜੀ ਤੁਸੀਂ ਖੁਦਾ ਦਾ ਰੂਪ ਹੋ, ਮੈਂ ਤੁਹਾਨੂੰ ਛੱਡ ਦਿੰਦਾ। ਮਹਾਰਾਜ ਕਹਿੰਦੇ ਕੱਲਾ ਮੈਨੂੰ ਨਹੀਂ, ਆ ਜਿੰਨੇ ਤੂੰ ਬੰਦੀ ਜੇਲ੍ਹਾਂ ਵਿੱਚ ਪਾਏ ਨੇ ਨਾ, ਉਹਨਾਂ ਸਾਰਿਆਂ ਨੂੰ ਛੱਡ।
ਇਤਿਹਾਸ ਕਹਿੰਦਾ ਤਕਰੀਬਨ ਗਿਆਰਾਂ ਸੌ ਦੇ ਕਰੀਬ ਕੈਦੀ ਬਣਾਇਆ ਸੀ ਇਹਨੇ। ਮਹਾਰਾਜ ਜੀ ਨੇ ਉਹਨਾਂ ਦੀ ਬੰਦ ਖਲਾਸੀ ਕਰਾਈ। ਤਾਂ ਹੀ ਸਤਿਗੁਰਾਂ ਨੂੰ ਬੰਦੀ ਛੋੜ ਵੀ ਕਿਹਾ ਜਾਂਦਾ ਨਾ। ਮਹਾਰਾਜ ਜੀ ਬੰਦੀ ਛੋੜ ਨੇ, ਲੋਕ ਪਰਲੋਕ ਦੇ ਬੰਧਨ ਕੱਟਣ ਵਾਲੇ ਮਹਾਰਾਜ। ਫਿਰ ਉੱਥੋਂ ਮਹਾਰਾਜ ਜੀ ਦੇ ਬੰਦ ਖਲਾਸੀ ਕਰਾ ਕੇ ਬਾਬਰ ਨੂੰ ਉਪਦੇਸ਼ ਦਿੱਤਾ ਸੀ। ਤੇ ਉੱਥੇ ਮਹਾਰਾਜ ਨੇ ਵੀ ਬਚਨ ਕੀਤੇ ਸੀ, ਕੋਈ ਗੱਲ ਨਹੀਂ, ਜਿਹੜੇ ਜ਼ਾਲਮ ਲੋਕ ਉਹਨਾਂ ਦਾ ਰਾਜ ਬਹੁਤਾ ਚਿਰ ਨਹੀਂ ਰਹਿੰਦਾ, ਬਹੁਤਾ ਚਿਰ ਇਹਨਾਂ ਦਾ ਰਾਜ ਨਹੀਂ ਰਹਿੰਦਾ, ਰਾਜ ਖਤਮ ਹੋ ਜਾਇਆ ਕਰਦਾ। ਤੇ ਉਹ ਵੀ ਇਸ ਤਰ੍ਹਾਂ ਹੀ ਹੋਇਆ ਸੀ, ਜ਼ਾਲਮ ਲੋਕਾਂ ਦਾ ਰਾਜ ਕਿਤੇ ਬਹੁਤਾ ਲੰਮਾ ਸਮਾਂ ਨਹੀਂ ਹੋਇਆ ਕਰਦਾ। ਫਿਰ ਬਾਅਦ ਵਿੱਚ ਭਾਈ ਲਾਲੋ ਜਦੋਂ ਉੱਥੇ ਮਹਾਰਾਜ ਜੀ ਦੇ ਕੋਲ ਰਿਹਾ, ਭਾਈ ਲਾਲੋ ਜੀ ਨੂੰ ਮਹਾਰਾਜ ਨੇ ਕਿਹਾ ਕਿ ਧਰਮਸ਼ਾਲਾ ਬਣਾ। ਫਿਰ ਦੁਬਾਰਾ ਧਰਮਸ਼ਾਲਾ ਬਣੀ, ਦੁਬਾਰਾ ਧਰਮਸ਼ਾਲਾ ਬਣਾ ਕੇ ਭਜਨ ਬੰਦਗੀ ਕਰਨ ਲੱਗੇ। ਮਹਾਰਾਜ ਜੀ ਨੇ ਉੱਥੇ ਲੰਗਰ ਚਲਾਉਣ ਵਾਸਤੇ ਕਿਹਾ ਭਾਈ ਲਾਲੋ ਨੂੰ। ਬੜਾ ਸੰਤੋਖੀ ਸੀ ਭਾਈ ਲਾਲੋ, ਧਰਮਸ਼ਾਲਾ ਵਿੱਚ ਭਜਨ ਬੰਦਗੀ ਕਰਦਾ, ਆਪ ਕਰਦਾ, ਹੋਰਨਾਂ ਨੂੰ ਜੋੜਦਾ। ਫਿਰ ਇਹਨਾਂ ਦੀ ਜਿਹੜੀ ਪਤਨੀ ਸੀ ਨਾ, ਉਹ ਵੀ ਬੜੀ ਭਾਵਨਾ ਵਾਲੀ, ਆਗਿਆਕਾਰੀ, ਪਤਾ ਵਰਤੀ ਧਰਮ, ਪਤੀ ਵਰਤਾ ਧਰਮ ਵਿੱਚ ਪਰਪੱਕ ਰਹਿਣ ਵਾਲੀ, ਬੰਦਗੀ ਵਾਲੀ ਸੀ। ਜੋ ਭਾਈ ਲਾਲੋ ਜੀ ਕਹਿੰਦੇ ਉਹਨੂੰ ਸੱਤ ਕਰਕੇ ਮੰਨਦੀ। ਤੇ ਇਹਨਾਂ ਦੀ ਇੱਕ ਪੁੱਤਰੀ ਸੀ, ਇਹਨਾਂ ਦੀ ਸ- ਭਾਈ ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਲਿਖਿਆ ਕਿ ਇਹਨਾਂ ਦੀ ਔਲਾਦ ਤਤਲੇ ਪਿੰਡ ਵਿੱਚ ਵੱਸਦੀ ਹੈ ਹਜੇ ਵੀ। ਉਹ ਲਿਖਦੇ ਨੇ ਕਿ ਭਾਵ ਉਹਨਾਂ ਦੀ ਅੰਸ਼ ਬੰਸ਼ ਚੱਲਦੀ ਰਹੀ ਗਾਂਹ ਭਾਈ ਲਾਲੋ ਜੀ ਦੀ। ਕਹਿਣ ਤੋਂ ਭਾਵ ਕਿ ਕਿੰਨੀ ਬੰਦਗੀ ਸੀ ਭਾਈ ਲਾਲੋ ਜੀ ਦੀ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੋਏ, ਮਹਾਰਾਜ ਜੀ ਉਹਨਾਂ ਦੇ ਘਰ ਦੇ ਵਿੱਚ ਰਹਿੰਦੇ ਰਹੇ। ਸੋ ਇਸ ਤਰ੍ਹਾਂ ਦੇ ਭਾਈ ਲਾਲੋ ਜੀ ਦਸਾਂ ਨੋਹਾਂ ਦੀ ਕਿਰਤ ਕਰਨ ਵਾਲੇ, ਬੰਦਗੀ ਕਰਨ ਵਾਲੇ, ਆਪਣੇ ਪਰਿਵਾਰ ਨੂੰ ਵੀ ਪਾਲਣ ਵਾਲੇ, ਤੇ ਆਪ ਵੀ ਬੰਦਗੀ ਕੀਤੀ, ਧਰਮਸ਼ਾਲਾ ਬਣਾ ਕੇ ਹੋਰ ਵੀ ਸਿੱਖੀ ਦਾ ਪ੍ਰਚਾਰ ਕੀਤਾ, ਹੋਰਨਾਂ ਨੂੰ ਵੀ ਗੁਰਬਾਣੀ ਦੇ ਨਾਲ, ਪਰਮੇਸ਼ਰ ਦੇ ਨਾਲ ਜੋੜਨਾ ਕੀਤਾ। ਜਿਵੇਂ ਅੱਜ ਆਪਾਂ ਵਾਰ ਦੇ ਵਿੱਚ ਸਰਵਣ ਕੀਤਾ ਨਾ ਕਿ ਗੁਰਸਿੱਖ ਜਿਹੜਾ ਹੈ ਉਹ ਪਰਉਪਕਾਰ ਕਰਦਾ, ਆਪ ਤਾਂ ਜੁੜਿਆ ਹੁੰਦਾ, ਹੋਰਨਾਂ ਨੂੰ ਵੀ ਜਿਹੜਾ ਹੈ ਗੁਰੂ ਦੇ ਨਾਲ ਜੋੜਦਾ ਹੈ। ਆਪ ਜਪੈ ਅਵਰਹਿ ਨਾਮ ਜਪਾਵੈ। ਇਹੋ ਜਿਹੇ ਗੁਰਸਿੱਖ ਭਾਈ ਲਾਲੋ ਜੀ ਦਾ ਜਨਮ ਦਿਹਾੜਾ ਸੀ, ਉਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਸਾਰੀਆਂ ਸੰਗਤਾਂ ਨੂੰ ਵਧਾਈਆਂ ਹੋਣ। ਮਹਾਰਾਜ ਜੀ ਸਾਰਿਆਂ ਤੇ ਕਿਰਪਾ ਕਰਨ, ਆਪਦੇ ਦਰੋਂ ਘਰੋਂ ਗੁਰਸਿੱਖੀ ਵਾਲਾ ਜੀਵਨ, ਸ਼ਰਧਾ, ਭਾਵਨਾ, ਪ੍ਰੇਮ ਸਾਨੂੰ ਬਖਸ਼ਿਸ਼ ਕਰਨ, ਤਾਂ ਕਿ ਸਾਡਾ ਵੀ ਜਿਹੜਾ ਜੀਵਨ ਹੈ ਸਫਲ ਹੋ ਜਾਵੇ, ਸਾਡਾ ਸੰਸਾਰ ਵਿੱਚ ਆਇਆ ਹੋਇਆ ਸਫਲ ਹੋ ਜਾਵੇ, ਲੋਕ ਪਰਲੋਕ ਸਾਡਾ ਸੁਹੇਲਾ ਹੋ ਜਾਵੇ। ਸੋ ਸਤਿਗੁਰੂ ਜੀ ਸਾਰਿਆਂ ਤੇ ਦਇਆ ਕਰਨ। ਵਿਚਾਰਾਂ ਕਰਦਿਆਂ ਹੋਇਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ। ਸਤਿਗੁਰੂ ਜੀ ਸਤਿਗੁਰਾਂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ। ਦੇਹੋ ਸੱਜਣ ਸੀਸੜੀਆ, ਜੋ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕ।